ਸੋ ਜੋ ਕਿਸਾਨ ਮੇਲਾ ਆ ਰਿਹਾ ਸਤੰਬਰ ਦਾ, ਸਾਡਾ PAU ਦਾ ਮੇਲਾ, ਜਿਹੜਾ ਲੁਧਿਆਣੇ ਦਾ ਮੇਲਾ, ਜਿਹਨੂੰ ਅਸੀਂ ਮਹਾਕੁੰਭ ਕਹਿੰਦੇ ਹਾਂ, ਤੇ ਇਹ ਹੋਣ ਜਾ ਰਿਹਾ 26 ਤੇ 27 ਸਤੰਬਰ ਨੂੰ। ਸੋ ਇਹ ਬਹੁਤ ਵੱਡਾ ਮੇਲਾ ਹੁੰਦਾ ਹੈ ਤੇ ਸਾਡਾ ਫਾਰਮਰ ਦੇ ਨਾਲ ਇੰਨਾ ਰਾਬਤਾ ਅੱਛਾ ਹੈਗਾ ਤੇ ਉਹਦੇ 'ਚ 1.5 ਤੋਂ 2 ਲੱਖ ਫਾਰਮਰ ਇਸ ਦੋ ਦਿਨਾਂ 'ਚ ਆਉਂਦਾ ਹੈ। ਸੋ ਉਹ 26 ਤੇ 27 ਨੂੰ ਹੈ। ਨਵੀਆਂ ਚੀਜ਼ਾਂ ਕਿਹੜੀਆਂ ਨੇ ਤੇ ਇਹਦੀ ਖਿੱਚ ਕੀ ਹੈ ਇਹ? ਉਹਦੇ 'ਚ ਇਹ ਹੈਗਾ ਕਿ ਇੱਕ ਤਾਂ ਇੱਥੇ ਜਿਹੜਾ ਅਸੀਂ ਨਵੀਆਂ ਕਿਸਮਾਂ ਦਾ ਬੀਜ ਦਿੰਦੇ ਹਾਂ, ਉਹ ਬਹੁਤ ਵੱਡੀ ਇੱਕ ਖਿੱਚ ਹੁੰਦੀ ਫਾਰਮਰ ਵਾਸਤੇ। ਹਮੇਸ਼ਾ ਹੀ ਦੇਖਦੇ ਰਹਿੰਦੇ ਨੇ ਕਿ ਐਤਕੀ ਕਿਹੜੀ ਨਵੀਂ ਵੈਰਾਈਟੀ ਆਈ ਹੈ। ਸੋ ਪੰਜਾਬ ਦੀ ਸਾਡੀ ਮੁੱਖ ਫਸਲ ਹੈਗੀ ਹੈ ਕਣਕ। ਸੋ ਕਣਕ ਜਿਹੜੀ ਹੈਗੀ, ਉਹਦੇ ਵਾਸਤੇ ਅਸੀਂ ਐਤਕੀ ਦੋ ਵੈਰਾਈਟੀਆਂ ਨਵੀਆਂ ਦਿੱਤੀਆਂ ਨੇ, PVW 872 ਤੇ ਇੱਕ ਜਿਹੜੀ ਸਾਡੀ ਪੁਰਾਣੀ ਵੈਰਾਈਟੀ PVW 826, ਉਹ ਪੁਰਾਣੀ ਹੈ, 872 ਅਸੀਂ ਨਵੀਂ ਦੇ ਰਹੇ ਹਾਂ। ਇਹ ਦੋਨੇ ਹੀ ਬਹੁਤ ਵਧੀਆ ਵੈਰਾਈਟੀਜ਼ ਨੇ। 872 ਜਿਹੜੀ ਨਵੀਂ ਵੈਰਾਈਟੀ ਹੈ, ਇਹਦਾ ਝਾੜ ਦੂਜੀ ਨਾਲੋਂ ਅੱਧਾ ਕੁਇੰਟਲ ਜ਼ਿਆਦਾ ਹੈ। ਉਹਦਾ ਝਾੜ ਪਹਿਲਾਂ 826 ਦਾ ਸੀ, ਕਹਿੰਦੇ ਸੀ 24 ਕੁਇੰਟਲ ਪਰ ਏਕੜ ਹੈ, ਇਹਦਾ ਹੁਣ 24.5 ਕੁਇੰਟਲ ਪਰ ਏਕੜ ਹੈਗਾ। ਤੇ ਦੂਜਾ ਜਿਹੜੀ ਨਵੀਆਂ ਵੈਰਾਈਟੀ ਹੈਗੀ, ਇਹਦੇ ਵਿੱਚ ਵੀ ਜਿਵੇਂ 26 ਦੇ ਵਿੱਚ ਹੀ ਇਹਨਾਂ ਨੂੰ ਬਿਮਾਰੀ ਜਿਵੇਂ ਪੀਲੀ ਕੁੰਗੀ ਲੱਗਦੀ ਹੈ, ਉਹ ਨਹੀਂ ਲੱਗਦੀ, ਕੋਈ ਤੇਲਾ ਆਉਂਦਾ, ਉਹਦੇ ਵਾਸਤੇ ਵੀ ਰੈਜ਼ਿਸਟੈਂਸ ਹੈਗੀ ਤੇ ਇਹਨਾਂ ਦੇ ਦਾਣੇ ਬੜੇ ਮੋਟੇ ਨੇ ਤੇ ਉਹ ਚਮਕਦਾਰ ਨੇ, ਲਸਟਰ ਬਹੁਤ ਅੱਛੀ ਹੈ, ਕਲਰ ਬਹੁਤ ਅੱਛਾ ਹੈਗਾ। ਸੋ ਦੋਨੇ ਵੈਰਾਈਟੀਆਂ ਬਹੁਤ ਵਧੀਆ ਨੇ। ਇੱਕ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦੇ ਹੁੰਦੇ ਹਾਂ, ਆਪਾਂ ਕਦੇ ਵੀ ਇੱਕ ਵੈਰਾਈਟੀ ਨਾ ਲਾਈਏ, ਅਸੀਂ ਨਾ ਦੋ ਵੈਰਾਈਟੀਆਂ, ਤਿੰਨ ਵੈਰਾਈਟੀਆਂ ਕਣਕ ਦੀਆਂ ਜਿਹੜੀਆਂ ਰਿਕਮੈਂਡਡ ਨੇ, ਉਹ ਲਾਉਂਦੇ ਰਹੀਏ ਕਰੀਏ। ਰੱਬ ਨਾ ਕਰੇ ਕਦੇ ਕੋਈ ਬਿਮਾਰੀ ਆ ਜਾਂਦੀ ਹੈ, ਜੇ ਇੱਕੋ ਵੈਰਾਈਟੀ ਲੱਗੀ ਹੋਊਗੀ ਸਾਰੇ ਖੇਤਾਂ ਦੇ ਵਿੱਚ ਤੇ ਉਹ ਸਾਰੀ ਦੀ ਸਾਰੀ ਖੇਤ ਆਪਣੇ ਖਰਾਬ ਹੋ ਜਾਣਗੇ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਉਹ ਕਦੇ ਵੀ ਆਪਾਂ ਇੱਕ ਵੈਰਾਈਟੀ ਨਾ ਲਾਈਏ। ਇੱਕ 826 ਬਹੁਤ ਵਧੀਆ ਹੈਗੀ ਹੈ, ਉਸ ਤੋਂ ਬਾਅਦ ਨਵੀਂ ਵੈਰਾਈਟੀ 872 ਬਹੁਤ ਵਧੀਆ ਹੈਗੀ। ਹੋਰ ਵੀ ਸਾਡੀਆਂ ਪਹਿਲੀਆਂ ਵੈਰਾਈਟੀਜ਼ ਨੇ, ਆਪਾਂ ਕੁਛ ਉਹ ਲਾ ਦਈਏ, ਕੁਛ ਉਹ ਲਾ ਦਈਏ, ਕੁਛ ਲਾ ਦਈਏ, ਰੱਬ ਨਾ ਕਰੇ ਕੋਈ ਬਿਮਾਰੀ ਆਵੇ, ਕੁਛ ਤਾਂ ਆਪਣਾ ਬਚ ਜਾਵੇ। ਸੋ ਇਹ ਜਿਹੜੀਆਂ ਵੈਰਾਈਟੀਆਂ ਨੇ, ਇਹਦਾ ਬੀਜ ਸਾਡੇ ਕੋਲ ਵਾਧੂ ਹੈ ਤੇ ਅਸੀਂ ਤਕਰੀਬਨ 20 ਕਿੱਲੋ ਦੀ ਤੇ 40 ਕਿੱਲੋ ਦੀ ਥੈਲੀ ਦੇ ਰਹੇ ਹਾਂ ਤੇ ਸਾਡੇ ਕੋਲ ਵਾਧੂ ਬੀਜ ਹੈ। ਜੇ ਮੇਲੇ ਦੇ ਕਿਸਾਨ ਵੀਰ ਲੈ ਕੇ ਜਾ ਸਕਦੇ ਨੇ, ਬਹੁਤ ਵਧੀਆ, ਲੈ ਜਾਣ, ਨਹੀਂ ਤਾਂ ਅਸੀਂ ਬਿਜਾਈ ਤੱਕ, ਜਦ ਤੱਕ ਬਿਜਾਈ ਹੋਊਗੀ ਉਦੋਂ ਤੱਕ ਬੀਜ ਦਿੰਦੇ ਰਵਾਂਗੇ। ਪੰਜਾਬ ਦੇ ਵਿੱਚ ਸਾਡੇ 35 ਜਗ੍ਹਾ 'ਤੇ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਰਿਸਰਚ ਸਟੇਸ਼ਨਸ ਨੇ, ਉੱਥੇ ਬੀਜ ਅਸੀਂ ਇਹਨਾਂ ਦਾ ਮੁਹੱਈਆ ਕਰਾਉਂਦੇ ਹਾਂ ਤੇ ਉਹ ਤੋਂ ਬਾਅਦ 'ਚ ਵੀ ਲੈ ਸਕਦੇ ਹਾਂ, ਕਿਉਂਕਿ ਐਤਕੀ ਹੜ੍ਹ ਆ ਗਏ, ਕਿੱਲਤ ਹੈਗੀ, ਪੈਸਾ ਦੀ ਪ੍ਰੋਬਲਮ ਹੁੰਦੀ ਹੈ ਤੇ ਜ਼ਰੂਰੀ ਨਹੀਂ ਹੁਣ ਇੱਥੋਂ ਹੀ ਬੀਜ ਲੈ ਕੇ ਜਾਣਾ। ਇਹ ਨਾ ਸਮਝਣ ਕਿ ਫਿਰ ਮੁੜ ਕੇ ਮਿਲਣਾ ਨਹੀਂ, ਬੀਜ ਮਿਲੂਗਾ ਜਦ ਤੱਕ ਬਿਜਾਈ ਚੱਲਣੀ ਹੈਗੀ ਹੈ।
ਅੱਛਾ ਡਾਕਟਰ ਸਾਹਿਬ, ਹਰ ਵਾਰ ਕਿਸਾਨ ਜਦੋਂ ਕਿਸਾਨ ਮੇਲੇ 'ਚ ਆਉਂਦੇ ਸੀਗੇ, ਉਦੋਂ ਉਹਨਾਂ ਦਾ ਹਿਸਾਬ ਕੁਝ ਹੋਰ ਹੁੰਦਾ ਸੀ ਆਉਣ ਦਾ, ਪਰ ਇਸ ਵਾਰ ਬਹੁਤ ਜ਼ਿਆਦਾ ਹੜ੍ਹ ਨੇ ਤਬਾਹੀ ਮਚਾਈ ਹੈ, ਕਿਉਂਕਿ ਸਿਰਫ ਲੁਧਿਆਣਾ ਦੇ ਨਹੀਂ ਕਿਸਾਨ ਕਿਸਾਨ ਮੇਲੇ 'ਚ ਬਹੁਤ ਹੋਰ ਜਿਹੜੇ ਜ਼ਿਲ੍ਹਿਆਂ ਤੋਂ ਵੀ ਕਿਸਾਨ ਆਉਂਦੇ ਨੇ। ਸੋ ਇੱਕ ਤਾਂ ਕੀ ਕੁਝ ਜਾਣਕਾਰੀਆਂ ਉਹਨਾਂ ਨੂੰ ਨਵੀਆਂ ਮਿਲ ਜਾਣਗੀ, ਖਾਸ ਕਰਕੇ ਫਸਲ ਸੰਬੰਧੀ, ਕਿਉਂਕਿ ਕਿਸਾਨਾਂ ਦੇ ਮਨ ਦੇ ਵਿੱਚ ਇਹ ਡਰ ਹੈ ਕਿ ਜੋ ਫਸਲ ਖੜੀ ਹੈ ਹੁਣ ਉਹ ਇੱਦਾਂ ਦੀ ਸਿਚੁਏਸ਼ਨ 'ਚ ਹੈ ਕਿ ਉਹਨੂੰ ਵਾਹੁਣ ਜਾਂ ਰੱਖਣ, ਕਿਉਂਕਿ ਉਹ ਨਾ ਖਰਾਬੇ 'ਚ ਆ ਰਹੀ ਹੈ ਤੇ ਨਾ ਉਹਦਾ ਕੋਈ ਮੁਆਵਜ਼ਾ ਬਹੁਤਾ ਮਿਲਣਾ ਹੈ। ਸੋ ਉਹਨਾਂ ਨੂੰ ਕਿਸ ਤਰ੍ਹਾਂ ਦੀ ਸਲਾਹ ਜਿਹੜੀ ਇੱਥੋਂ ਮਿਲਦੀ ਹੈ?
ਦੇਖੋ, ਜਿਹੜੇ ਕਿਸਾਨ ਮੇਲੇ ਨੇ, ਇਹ ਤਾਂ ਸ਼ੁਰੂ ਤੋਂ ਹੀ ਬਹੁਤ ਹਰਮਨ ਪਿਆਰੇ ਨੇ ਫਾਰਮਰ ਦੇ। ਅਸੀਂ ਹੁਣ ਦੋ ਮੇਲੇ ਲਾ ਚੁੱਕੇ ਹਾਂ। ਇੱਕ ਅਸੀਂ ਸਾਡਾ ਕੰਢੀ ਏਰੀਆ ਬੱਲਵਾਲ ਸੌਂਕੜੀ ਉੱਥੇ ਲਗਾਇਆ, ਦੂਜਾ ਅਸੀਂ ਫਰੀਦਕੋਟ ਲਗਾਇਆ। ਸਾਨੂੰ ਇਹ ਲੱਗਦਾ ਸੀ ਕਿ ਐਤਕੀ ਹੜ੍ਹਾਂ ਕਰਕੇ ਸ਼ਾਇਦ ਫਾਰਮਰ ਦੀ ਪਾਰਟੀਸਪੇਸ਼ਨ ਘੱਟ ਹੋਊਗੀ, ਪਰ ਦੋਨੇ ਜਗ੍ਹਾ 'ਤੇ ਪਿਛਲੇ ਸਾਲਾਂ ਨਾਲੋਂ ਐਤਕੀ ਇਕੱਠ ਜ਼ਿਆਦਾ ਸੀ। ਇੱਕ ਤਾਂ ਅਸੀਂ ਇਕੱਠ ਹੀ ਵੇਖ ਲਿਆ ਸੀ, ਇੱਕ ਅਸੀਂ ਹੋਰ ਵੇਖਿਆ ਦੋਨੇ ਜਗ੍ਹਾ ਦੇ ਉੱਤੇ ਜਿਹੜੀ ਸਾਡਾ ਕਣਕ ਦਾ ਬੀਜ ਵਿਕਿਆ ਉਹ ਪਿਛਲੇ ਸਾਲਾਂ ਨਾਲੋਂ ਆਲਮੋਸਟ ਡਬਲ ਵਿਕਿਆ। ਹੁਣ ਉਹਦਾ ਰੀਜ਼ਨ ਇਹ ਹੈਗਾ, ਲੋਕਾਂ ਨੂੰ ਇਹ ਵੀ ਲੱਗਦਾ ਕਿ ਹੜ੍ਹਾਂ ਕਰਕੇ ਸ਼ੋਰਟੇਜ ਆਈ ਹੈ ਅਤੇ ਬੀਜ ਨਾ ਹੈਗਾ ਅਸੀਂ ਵੱਧ ਤੋਂ ਵੱਧ ਲੈ ਕੇ ਰੱਖ ਲਈਏ। ਸੋ ਐਤਕੀ ਮੇਲਾ ਇੱਥੇ ਵੀ ਭਰੂਗਾ ਪੂਰਾ। ਅਤੇ ਬਾਕੀ ਇਹਦੇ 'ਚ ਇਹ ਹੈਗਾ ਵੀ ਹੋਰ ਵੀ ਅਸੀਂ ਦਿਖਾ ਰਹੇ ਹਾਂ। ਅਸੀਂ ਜਿਹੜੀ ਐਗਰੀਕਲਚਰ ਹੈ ਇਹਨੂੰ ਹੁਣ ਐਗਰੀਕਲਚਰ ਡਿਜੀਟਲ ਐਗਰੀਕਲਚਰ ਕਰ ਰਹੇ ਹਾਂ ਅਤੇ ਫੋਰਨ ਕੰਟਰੀਆਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਡਿਜੀਟਲ ਐਗਰੀਕਲਚਰ ਹੈ ਅਤੇ ਜਿਹੜਾ ਫੋਨ ਆਪਣਾ ਹੈਗਾ ਇਹਦੇ ਉੱਤੇ ਹੀ ਇਰੀਗੇਸ਼ਨ ਅਤੇ ਕੋਈ ਵੀਡੀਸਾਈਡ ਆਪਾਂ ਪਾਉਣਾ, ਫਰਟੀਲਾਈਜ਼ਰ ਪਾਉਣਾ, ਉਹ ਮੋਬਾਈਲ ਤੋਂ ਕੰਟਰੋਲ ਕਰ ਲੈਂਦੇ ਨੇ ਸਾਰਾ ਕੁਛ। ਸੋ ਅਸੀਂ ਵੀ ਇਹ ਚੀਜ਼ਾਂ ਕਰ ਰਹੇ ਨੇ। ਅਸੀਂ PAU ਦੇ ਵਿੱਚ ਇੱਕ ਟਰੈਕਟਰ ਜਿਹੜਾ ਹੈਗਾ ਉਹਦੇ ਉੱਤੇ ਛੋਟਾ ਕੰਪਿਊਟਰ ਲਾਤਾ ਅਤੇ ਉਹ ਇਸ ਕਰਕੇ ਲਾਇਆ ਕਿ ਡਰਾਈਵਰ ਨੂੰ ਜਦੋਂ ਬਹੁਤ ਧੁੱਪ ਹੁੰਦੀ ਹੈ, ਬਹੁਤ ਮਿੱਟੀ ਹੁੰਦੀ ਹੈ, ਸਾਰੇ ਟਾਈਮ ਟਰੈਕਟਰ 'ਤੇ ਬੈਠਣ ਦੀ ਲੋੜ ਨਹੀਂ, ਉਹ ਡਰਾਈਵਰ ਟਰੈਕਟਰ ਨੂੰ ਸਟਾਰਟ ਕਰਕੇ ਉੱਤਰ ਜਾਂਦਾ ਅਤੇ ਜਿੰਨਾ ਤੁਸੀਂ ਇਹਦੇ 'ਚ ਫੀਡ ਕੀਤਾ ਹੋਊਗਾ, ਮੇਰਾ 1 ਕਿੱਲਾ, 2 ਕਿੱਲੇ ਜਾਂ 5 ਕਿੱਲੇ, ਟਰੈਕਟਰ ਨੇ ਉਹ ਸਾਰਾ ਵਾਹ ਕੇ ਤਾਂ ਉਹਨੇ ਰੁਕਣਾ ਹੈਗਾ। ਉਹ ਅਸੀਂ ਇੱਥੇ ਡੈਮੋਨਸਟ੍ਰੇਸ਼ਨ ਦੇਵਾਂਗੇ, ਕਿਉਂਕਿ ਅਸੀਂ ਤਾਂ ਵੀਡੀਓ ਪਾਈਆਂ ਨੇ ਹੁਣ ਤੱਕ ਤਾਂ, ਅਤੇ ਵੀਡੀਓ ਤੋਂ ਪਾਉਣ ਨਾਲ ਜੇ ਚੱਲਦਾ ਵੇਖਣਗੇ ਤਾਂ ਫਾਰਮਰ ਨੂੰ ਅੱਛਾ ਲੱਗੂਗਾ ਕਿ ਅਸੀਂ ਦੇਖ ਲਿਆ ਕਿ ਡਰਾਈਵਰ ਤੋਂ ਬਗੈਰ ਵੀ ਟਰੈਕਟਰ ਚੱਲ ਸਕਦਾ, ਉਹਦੀ ਡੈਮੋਨਸਟ੍ਰੇਸ਼ਨ ਦੇਵਾਂਗੇ। ਇੱਦਾਂ ਹੀ ਪੈਡੀ ਟਰਾਂਸਪਲਾਂਟਰ ਹੈਗਾ, ਉਹ ਰਿਮੋਟ ਦੇ ਨਾਲ, ਜਿਵੇਂ ਹੁਣ TV ਆਪਾਂ ਰਿਮੋਟ ਨਾਲ ਚਲਾ ਰਹੇ ਹਾਂ, ਅੱਗੇ ਪੈਡੀ ਟਰਾਂਸਪਲਾਂਟਰ ਦੇ ਪਿੱਛੇ ਬੰਦਾ ਚੱਲਦਾ ਸੀ ਅਤੇ ਬੜਾ ਉਹਦੀ ਲੇਬਰ ਬੜੀ ਸੀ ਅਤੇ ਉਹ ਥੱਕ ਵੀ ਜਾਂਦਾ ਸੀ ਸ਼ਾਮ ਤੱਕ। ਉੱਥੇ ਵੀ ਅਸੀਂ ਰਿਮੋਟ ਨਾਲ ਹੀ ਕਰਤਾ, ਅੰਦਰ ਜਾਣ ਦੀ ਲੋੜ ਨਹੀਂ ਫਾਰਮ ਦੇ ਵਿੱਚ। ਇੱਦਾਂ ਇਰੀਗੇਸ਼ਨ ਸਿਸਟਮ ਹੈ ਸਾਡੇ, ਉਹ ਸੈਂਸਰ ਬੇਸਡ ਨੇ, ਸੈਂਸਰ ਖੇਤਾਂ 'ਚ ਲਾ ਤੇ ਇਰੀਗੇਸ਼ਨ ਜਿਹੜੀ ਹੇਠਾਂ ਜ਼ਮੀਨ ਦੇ ਵਿੱਚ ਪਾਈਪਾਂ ਪਾਈਆਂ ਹੋਈਆਂ ਨੇ, ਸੈਂਸਰ ਦੱਸਦਾ ਕਿ ਪਾਣੀ ਹੁਣ ਘੱਟ ਹੈ ਕਿ ਵੱਧ ਹੈ, ਕਦੋਂ ਲੋੜ ਹੈ, ਅਤੇ ਉਹਨੇ ਆਟੋਮੈਟਿਕਲੀ ਤੁਹਾਡੀ ਮੋਟਰ ਨੂੰ ਔਨ ਆਫ ਕਰਨਾ, ਉਹ ਵੀ ਦਿਖਾਵਾਂਗੇ ਅਸੀਂ। ਇਹ ਇੱਕ ਅਟਰੈਕਸ਼ਨ ਬਣੇਗੀ।
ਸਰ, ਕਹਿ ਸਕਦੇ ਹਾਂ ਕਿ ਇਸ ਵਾਰ ਕਾਫੀ ਕੁਝ ਸਿੱਖਣ ਨੂੰ ਵੀ ਮਿਲੇਗਾ ਉੱਥੇ ਕਿਸਾਨ ਜਿਹੜੇ ਖਾਸ ਕਰਕੇ ਇੱਕ ਮਿੱਟੀ ਨੂੰ ਲੈ ਕੇ ਵੀ ਤੁਸੀਂ ਪਹਿਲਾਂ ਕਿਹਾ ਸੀਗਾ ਕਿ ਇਸ ਵਾਰ ਕਿਸਾਨ ਨਾਲ ਫ੍ਰੀ ਆਫ ਕੋਸਟ ਵੀ ਆਪਾਂ ਉਹਨਾਂ ਦਾ ਮਿੱਟੀ ਦਾ ਜਿਹੜਾ ਸੈਂਪਲ ਹੈ ਉਹ ਟੈਸਟ ਕਰਾਂਗੇ ਤਾਂ ਜੋ ਕਿਸਾਨਾਂ ਨੂੰ ਪਤਾ ਲੱਗ ਸਕੇ ਕਿ ਜਿੱਦਾਂ ਹੜ੍ਹ ਆਏ ਆ ਤਾਂ ਉਹਨਾਂ ਦੀ ਮਿੱਟੀ ਦੇ ਵਿੱਚ।
ਹਾਂ, ਜਿਵੇਂ ਹੁਣ ਤੁਸੀਂ ਗੱਲ ਕੀਤੀ ਸੀ ਹੜ੍ਹਾਂ ਦੀ, ਕੱਲ੍ਹ ਮੈਂ ਗਿਆ ਸੀ ਅਤੇ ਸਾਡੇ ਨਾਲ ਟੀਮ ਗਈ ਸੀ, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਡਾਇਰੈਕਟਰ ਐਕਸਟੈਂਸ਼ਨ ਵੀ ਗਏ ਸੀ, ਸਾਡੇ ਇੱਥੋਂ ਸੋਇਲ ਸਾਇੰਟਿਸਟ ਗਏ ਸੀ। ਅਸੀਂ ਅਜਨਾਲੇ ਤੋਂ ਲੈ ਕੇ ਅੰਮ੍ਰਿਤਸਰ ਦੇ ਕੁਛ ਜਗ੍ਹਾ ਦੇਖੀਆਂ ਜਿੱਥੇ ਬਹੁਤ ਹੜ੍ਹ ਆਏ ਨੇ। ਉਸ ਤੋਂ ਬਾਅਦ ਅਸੀਂ ਅੱਗੇ ਜਾ ਕੇ ਗੁਰਦਾਸਪੁਰ ਦੇ ਵਿੱਚ ਗਏ ਕਲਾਨੌਰ ਤੱਕ, ਅਤੇ ਅਸੀਂ ਇਹ ਵੇਖਿਆ ਕਿ ਜਿੱਥੇ ਹੜ੍ਹ ਜ਼ਿਆਦਾ ਆਏ ਨੇ, 4-4, 5-5, 8-8 ਫੁੱਟ ਵੀ ਪਾਣੀ ਆਇਆ, ਉਹਦੇ ਜਿੰਨਾ ਝੋਨਾ ਸੀ ਉਹ ਡੁੱਬ ਗਿਆ ਅਤੇ ਜਿਹੜਾ ਝੋਨਾ ਡੁੱਬਿਆ ਹੋਇਆ ਸੀ ਉਹ ਹੁਣ ਉੱਥੇ ਪਾਣੀ ਤਾਂ ਹੇਠਾਂ ਉਤਰ ਰਿਹਾ, ਪਰ ਝੋਨੇ ਦਾ ਰੰਗ ਕਾਲਾ ਹੋ ਗਿਆ, ਉਹਦੇ 'ਚ ਬੀਜ ਬਿਲਕੁਲ ਨਹੀਂ ਪਿਆ ਹੈਗਾ। ਉਹਦਾ ਸਾਨੂੰ ਇਹ ਲੱਗਦਾ ਕਿ 100% ਲੋਸ ਹੈ ਉਹਦੇ 'ਚ। ਹੁਣ ਅੱਗੇ ਪ੍ਰੋਬਲਮ ਇਹ ਵੀ ਆਈ ਹੈ ਕਿ ਜਿਹੜਾ ਪਾਣੀ ਲਾਲ ਆਇਆ ਰਾਵੀ ਦਾ ਅਤੇ ਬਿਆਸ ਦਾ, ਰਾਵੀ ਦਾ ਪਾਣੀ ਜ਼ਿਆਦਾ ਆਇਆ ਨਾ ਦੋ ਜ਼ਿਲ੍ਹਿਆਂ ਦੇ ਵਿੱਚ, ਉਹਦੇ 'ਚ ਰੇਤਾ ਵੀ ਆਇਆ, ਉਹਦੇ ਸੈਂਡ ਵੀ ਆਈ ਹੈ, ਉਹਦੇ ਸਿਲਟ ਵੀ ਆਈ ਹੈ, ਖੇਤਾਂ ਦੇ ਵਿੱਚ ਉਹ ਆ ਗਈ ਹੈ।
ਹੁਣ ਜਿਹੜੇ ਸਾਡੇ ਖੇਤਾਂ 'ਚ ਆ ਗਈ, ਕਈ ਜਗ੍ਹਾ 'ਤੇ ਤਾਂ ਉਹ 3-3, 4-4, 5-5 ਫੁੱਟ ਵੀ ਆ ਗਈ, ਚੜ੍ਹ ਗਈ ਹੈ। ਹੁਣ ਉਹ ਅਸੀਂ ਸੈਂਪਲ ਲੈ ਰਹੇ ਹਾਂ ਜਿਹੜੀ ਪਹਾੜਾਂ ਤੋਂ ਮਿੱਟੀ ਆਈ ਹੈ, ਅਤੇ ਕਿਆ ਜਿਹੜੀ ਸਾਡੀ ਇੱਥੋਂ ਦੀ ਜ਼ਮੀਨ ਹੈਗੀ ਉਹਦੇ ਮੁਕਾਬਲੇ ਉਹਦੀ ਜਿਹੜੇ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਤੱਤ ਹੈਗੇ ਕਿ ਨਹੀਂ ਹੈਗੇ। ਜੇ ਤਾਂ ਘੱਟ ਹੋਣਗੇ ਤਾਂ ਫਿਰ ਸਾਨੂੰ ਉਨੀ ਖਾਦ ਹੋਰ ਪਾਉਣੀ ਪੈਣੀ ਹੈ। ਜੇ ਉਹ ਮਤਲਬ ਜਿੰਨੇ ਤੱਤ ਸਾਡੀ ਜ਼ਮੀਨ 'ਚ ਹੈਗੇ ਉਨੇ ਹੋਣਗੇ, ਫਿਰ ਅਸੀਂ ਕਹਿ ਸਕਦੇ ਹਾਂ ਕਿ ਕੋਈ ਗੱਲ ਨਹੀਂ, ਇਹਦੇ ਉੱਤੇ ਹੀ ਬੀਜ ਦਿਓ। ਨਹੀਂ ਤਾਂ ਉਹ ਜਿਹੜੀ ਸਾਡੀ ਫਰਟਾਈਲ ਲੈਂਡ ਸੀ, ਚੰਗੀ ਧਰਤੀ ਸੀ, ਉਹਦੇ ਉੱਤੇ 1 ਫੁੱਟ, 2 ਫੁੱਟ ਵੀ, 3-3 ਫੁੱਟ ਵੀ ਚੜ੍ਹੀ ਹੋਈ ਹੈ, ਰੇਤਾ ਦਾ 5-5, 6-6 ਫੁੱਟ ਵੀ ਚੜ੍ਹ ਗਿਆ ਹੈਗਾ, ਤਾਂ ਉਹ ਫਸਲ ਵਾਸਤੇ ਵਧੀਆ ਨਹੀਂ ਹੋਣਾ। ਉਹਨੂੰ ਹੁਣ ਸਾਨੂੰ ਚੁਕਾਉਣਾ ਪੈਣਾ ਫਿਰ। ਅਤੇ ਅਸੀਂ ਇਹੀ ਕਹਾਂਗੇ ਕਿ ਜਿੱਥੇ 2-4 ਇੰਚ ਹੈਗਾ, 6 ਇੰਚ ਹੈਗਾ, ਉਹ ਤਾਂ ਵਿੱਚ ਵਾਹ ਦਾਂਗੇ, ਜਿਹੜਾ ਜ਼ਿਆਦਾ ਹੈਗਾ ਉਹ ਕੱਢਣਾ ਪੈਣਾ ਉੱਥੋਂ, ਤਾਂ ਹੇਠੋਂ ਫਰਟਾਈਲ ਜਿਹੜੀ ਜ਼ਮੀਨ ਹੈ ਉਹ ਨਿਕਲਣੀ ਹੈ।
ਬਹੁਤ ਬਹੁਤ ਧੰਨਵਾਦ।
ਸ਼ਾਰਟ ਕਰ ਲਓ।